ਲੈ ਕੇ ਹਾਜ਼ਰ ਹਾਂ ਜੀ ਅੱਜ ਦੀ ਵੀਡੀਓ। ਪਰ ਉਸ ਤੋਂ ਪਹਿਲਾਂ ਆਪ ਜੀ ਅੱਗੇ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ। ਤਾਂ ਪੇਸ਼ ਕਰਦੇ ਹਾਂ ਲੇਖਿਕਾ ਤਕਦੀਰ ਕੌਰ ਦੀ ਲਿਖੀ ਹੋਈ ਕਹਾਣੀ ਮਤਰੇਈ ਮਾਂ ਸਕੀ ਧੀ ਦਾ ਭਾਗ ਪੰਜਵਾਂ। ਲੜੀ ਜੋੜਨ ਦੇ ਲਈ ਪਿਛਲੇ ਭਾਗ ਦੇਖੋ ਜੀ। ਸੱਚੀ ਗੱਲ ਹੈ, ਮਤਰੇਈ ਮਾਂ ਮਤਰੇਈ ਮਾਂ ਹੀ ਹੁੰਦੀ ਹੈ। ਇਹੋ ਜਿਹੀਆਂ ਮਤਰੇਈਆਂ ਮਾਵਾਂ ਨੂੰ ਤਾਂ ਮਾਰ ਦੇਣਾ ਚਾਹੀਦਾ ਹੈ, ਜੋਤ ਗੁੱਸੇ ਵਿੱਚ ਬੋਲੀ। ਜੋਤ ਦੀਆਂ ਇਹ ਗੱਲਾਂ ਸੁਣਦੇ ਹੀ ਉਸਦੀ ਮਾਸੀ ਦੇ ਮੂੰਹੋਂ ਸਹਿਜ ਸੁਭਾਅ ਹੀ ਨਿਕਲ ਗਿਆ ਕਿ ਐਵੇਂ ਨਹੀਂ ਬੋਲੀਦਾ, ਸਾਰੀਆਂ ਮਤਰੇਈਆਂ ਮਾਵਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਕੁਝ ਚੰਗੀਆਂ ਵੀ ਹੁੰਦੀਆਂ ਨੇ। ਦੇਖ ਬਿੰਦਰ ਵੀ ਤੇਰੀ ਸਕੀ ਮਾਂ। ਅਜੇ ਇੰਨਾ ਹੀ ਬੋਲਿਆ ਸੀ ਕਿ ਬਿੰਦਰ ਵਿੱਚੋਂ ਹੀ ਬੋਲ ਪਈ, ਪੁੱਤ ਦੁਨੀਆ 'ਚ ਚੰਗੇ ਲੋਕ ਵੀ ਨੇ ਤੇ ਮਾੜੇ ਵੀ। ਅਸੀਂ ਇੱਕੋ ਤੱਕੜੀ ਵਿੱਚ ਸਭ ਨੂੰ ਤੋਲ ਨਹੀਂ ਸਕਦੇ। ਪਰ ਜੋਤ ਨੇ ਆਪਣੀ ਮਾਸੀ ਦੀ ਗੱਲ ਸੁਣ ਲਈ ਸੀ। ਇਸ ਲਈ ਉਸਨੇ ਫਿਰ ਬਿੰਦਰ ਨੂੰ ਪੁੱਛ ਲਿਆ, ਮੰਮਾ, ਮਾਸੀ ਦੇ ਕਹਿਣ ਦਾ ਕੀ ਮਤਲਬ? ਤੁਸੀਂ ਮੇਰੇ। ਨਹੀਂ ਪੁੱਤ, ਮਾਸੀ ਤੇਰੀ ਤਾਂ ਐਵੇਂ ਹੀ ਮਾਰਦੀ ਐ, ਤੂੰ ਗੌਰ ਨਾ ਕਰ ਇਹਨਾਂ ਗੱਲਾਂ 'ਤੇ। ਜੋਤ ਉਦੋਂ ਤਾਂ ਚੁੱਪ ਕਰ ਗਈ, ਪਰ ਇਹ ਗੱਲ ਉਸਦੇ ਦਿਮਾਗ 'ਚ ਅੜੀ ਰਹੀ। ਆਪਣੇ ਨਾਨਕਿਆਂ ਦੇ ਜਾਣ ਤੋਂ ਬਾਅਦ ਰਾਤ ਨੂੰ ਜੋਤ ਨੇ ਆਪਣੀ ਦਾਦੀ ਕੋਲ ਬੈਠੇ-ਬੈਠੇ ਫਿਰ ਉਹੀ ਗੱਲ ਛੇੜ ਲਈ। ਪਰ ਇਸ ਵਾਰ ਬਿੰਦਰ ਨੂੰ ਗੁੱਸਾ ਚੜ੍ਹ ਗਿਆ ਅਤੇ ਗੁੱਸੇ ਵਿੱਚ ਜੋਤ ਨੂੰ ਬੋਲੀ, ਤੂੰ ਜ਼ਿਆਦਾ ਨਹੀਂ ਭੂਹੇ ਚੜ੍ਹੀ ਜਾਂਦੀ ਆਂ? ਤੈਨੂੰ ਇੱਕ ਵਾਰ ਪਿਆਰ ਨਾਲ ਬੋਲ ਤਾਂ ਦਿੱਤਾ ਕਿ ਉਂਝ ਹੀ ਮੂੰਹੋਂ ਨਿਕਲ ਗਿਆ, ਪਰ ਤੂੰ ਉਸੇ ਗੱਲ ਦਾ ਰਾਗ ਅਲਾਪੀ ਜਾਂਦੀ ਐਂ। ਝਿੜਕਾਂ ਸੁਣ ਜੋਤ ਰੋਂਦੀ ਹੋਈ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ। ਬਿੰਦਰ ਨੂੰ ਆਪਣੇ ਆਪ 'ਤੇ ਗੁੱਸਾ ਤਾਂ ਬਹੁਤ ਆਇਆ, ਕਿਉਂਕਿ ਅੱਜ ਪਹਿਲੀ ਵਾਰ ਉਸਨੇ ਜੋਤ ਨਾਲ ਇਸ ਤਰ੍ਹਾਂ ਗੱਲ ਕੀਤੀ ਸੀ। ਜਿਸ ਸੱਚ ਨੂੰ ਛੁਪਾਉਣ ਲਈ ਉਸਨੇ ਇੰਨਾ ਕੁਝ ਕੀਤਾ, ਸੱਚ ਉਹੀ ਜੋਤ ਦੇ ਸਾਹਮਣੇ ਆ ਰਿਹਾ ਸੀ। ਇਹ ਸਭ ਦੇਖ ਕਿਸ਼ਨ ਕੌਰ ਬਿੰਦਰ ਨੂੰ ਸਮਝਾਉਂਦਿਆਂ ਹੋਇਆਂ ਬੋਲੀ ਕਿ ਧੀਏ, ਸਾਨੂੰ ਜੋਤ ਨੂੰ ਸੱਚ ਦੱਸ ਦੇਣਾ ਚਾਹੀਦਾ ਹੈ। ਕੱਲ੍ਹ ਨੂੰ ਕੋਈ ਹੋਰ ਦੱਸੇ, ਇਸ ਤੋਂ ਚੰਗਾ ਅਸੀਂ ਉਸਨੂੰ ਖੁਦ ਦੱਸ ਦੇਈਏ। ਦੁਨੀਆ ਦੀ ਜ਼ੁਬਾਨ ਨੂੰ ਕਦੇ ਜਿੰਦਰਾ ਨਹੀਂ ਲਾਇਆ ਜਾ ਸਕਦਾ। ਪਰ ਮੰਮੀ, ਕਿਤੇ ਜੋਤ ਨੂੰ ਸੱਚ ਪਤਾ ਲੱਗਣ 'ਤੇ ਉਹ ਮੇਰੇ ਤੋਂ ਦੂਰ ਤਾਂ ਨਹੀਂ ਹੋ ਜਾਏਗੀ? ਬਿੰਦਰ ਘਬਰਾਉਂਦੇ ਹੋਏ ਬੋਲੀ, ਤੁਸੀਂ ਸਾਰੇ ਜਾਣੇ ਹੋ ਕਿ ਮੈਂ ਜੋਤ ਨੂੰ ਆਪਣੇ ਬੱਚਿਆਂ ਨਾਲੋਂ ਵੀ ਜ਼ਿਆਦਾ ਪਿਆਰ ਕਰਦੀ ਹਾਂ।
ਕਦੇ ਕੋਈ ਭੇਦ-ਭਾਵ ਨਹੀਂ ਕੀਤਾ। ਧੀਏ, ਮੈਨੂੰ ਵੀ ਪਤਾ ਹੈ ਤੇਰੇ ਜਿੰਨਾ ਕੀਹਨੇ ਕਰਨਾ ਜੋਤ ਨਾਲ। ਪਰ ਬਾਹਰ ਲੋਕਾਂ ਦਾ ਕੀ ਪਤਾ, ਸੱਚ ਨੂੰ ਝੂਠ ਬਣਾਉਣ ਲੱਗੇ ਮਿੰਟ ਨਹੀਂ ਲਾਉਂਦੇ। ਕੱਲ੍ਹ ਨੂੰ ਜੇ ਕਿਤੇ ਕਿਸੇ ਨੇ ਜੋਤ ਨੂੰ ਗੱਲ ਵਧਾ-ਚੜ੍ਹਾ ਕੇ ਦੱਸੀ ਤਾਂ ਜੋਤ ਦੇ ਦਿਮਾਗ 'ਤੇ ਮਾੜਾ ਅਸਰ ਪਵੇਗਾ। ਇਸ ਤੋਂ ਪਹਿਲਾਂ ਕਿ ਕੋਈ ਹੋਰ ਉਸਨੂੰ ਗੱਲਾਂ ਦੱਸੇ, ਸਾਨੂੰ ਸਾਰਾ ਸੱਚ ਖੁਦ ਦੱਸ ਦੇਣਾ ਚਾਹੀਦਾ ਹੈ। ਕਿਸ਼ਨ ਕੌਰ ਦੀਆਂ ਕਹੀਆਂ ਗੱਲਾਂ ਨੂੰ ਸਮਝਦੇ ਹੋਏ ਹਾਮੀ ਭਰਦਿਆਂ ਬਿੰਦਰ ਜੋਤ ਬਿੰਦਰ ਉੱਠ ਕੇ ਜੋਤ ਕੋਲ ਕਮਰੇ ਵਿੱਚ ਚਲੀ ਗਈ। ਜੋਤ ਬੈੱਡ 'ਤੇ ਮੂਧੀ ਲੰਮੇ ਪੈ ਕੇ ਰੋ ਰਹੀ ਸੀ। ਪਹਿਲਾਂ ਤਾਂ ਬਿੰਦਰ ਨੇ ਜੋਤ ਨੂੰ ਬੈੱਡ 'ਤੇ ਬਿਠਾ ਕੇ ਚੁੱਪ ਕਰਵਾਇਆ ਅਤੇ ਫਿਰ ਜੋਤ ਨੂੰ ਆਪਣੇ ਕਲਾਵੇ ਵਿੱਚ ਲੈ ਕੇ ਬੋਲੀ ਕਿ ਰੋ ਨਾ ਪੁੱਤ, ਮਾਫ਼ ਕਰ ਦੇ, ਮੈਂ ਤੇਰੇ ਨਾਲ ਇੰਨਾ ਉੱਚੀ ਬੋਲੀ। ਪੁੱਤ, ਤੂੰ ਕੱਲ੍ਹ ਕਾਲਜ ਨਹੀਂ ਜਾਣਾ? ਕੱਲ੍ਹ ਨੂੰ ਤੈਨੂੰ ਉਹ ਸਭ ਸੱਚ ਦੇਣਾ ਸੱਚ ਦੱਸ ਦੇਣਾ ਹੈ ਜੋ ਅਸੀਂ ਹੁਣ ਤੱਕ ਤੇਰੇ ਤੋਂ ਛੁਪਾ ਕੇ ਰੱਖਿਆ ਹੈ। ਚੱਲ ਹੁਣ ਉੱਠ, ਮੈਂ ਰੋਟੀ ਪਕਾਵਾਂ ਤੇ ਤੂੰ ਫੜਾ ਸਭ ਨੂੰ। ਇੰਨਾ ਕਹਿ ਕੇ ਬਿੰਦਰ ਜੋਤ ਨੂੰ ਉਠਾ ਕੇ ਰਸੋਈ ਵਿੱਚ ਲੈ ਗਈ। ਸਾਰੇ ਰੋਟੀ ਖਾ ਕੇ ਸੌਂ ਗਏ। ਅਗਲੇ ਦਿਨ ਜੋਤ ਦੇ ਛੋਟੇ ਭੈਣ-ਭਰਾਵਾਂ ਨੂੰ ਸਕੂਲ ਭੇਜ ਕੇ ਇੱਕ ਕਮਰੇ ਵਿੱਚ ਬਿੰਦਰ, ਕਿਸ਼ਨ ਕੌਰ ਅਤੇ ਜੋਤ ਬੈਠ ਗਏ। ਕਿਸ਼ਨ ਕੌਰ ਨੇ ਜੋਤ ਨੂੰ ਉਸਦੇ ਬਚਪਨ ਤੋਂ ਲੈ ਕੇ ਹੁਣ ਤੱਕ ਦੀਆਂ ਸਾਰੀਆਂ ਗੱਲਾਂ ਦੱਸਣੀਆਂ ਸ਼ੁਰੂ ਕਰ ਦਿੱਤੀਆਂ। ਜੋਤ, ਤੂੰ ਤਿੰਨ ਸਾਲ ਦੀ ਸੀ ਜਦੋਂ ਤੇਰੀ ਮੰਮੀ ਜਸਨੀਤ ਦੀ ਮੌਤ ਹੋਈ। ਇਹ ਕਹਿੰਦਿਆਂ ਹੀ ਕਿਸ਼ਨ ਕੌਰ ਦੀਆਂ ਅੱਖਾਂ ਭਰ ਆਈਆਂ। ਤੂੰ ਬਿਲਕੁਲ ਆਪਣੀ ਮਾਂ ਵਰਗੀ ਐਂ ਪੁੱਤ, ਉਵੇਂ ਦੇ ਨੈਣ-ਨਕਸ਼, ਉਵੇਂ ਦਾ ਮੂੰਹ ਮੁਹਾਂਦਰਾ ਅਤੇ ਸੁਭਾਅ। ਜਸਨੀਤ ਦਾ ਸੁਭਾਅ ਬਹੁਤ ਹੀ ਮਿਲਾਵੜਾ ਸੀ ਅਤੇ ਉਸਨੇ ਕਦੇ ਵੀ ਕਿਸੇ ਨੂੰ ਉੱਚੀ ਇੱਕ ਸ਼ਬਦ ਨਹੀਂ ਸੀ ਬੋਲਿਆ। ਬਸ ਸਾਰਾ ਦਿਨ ਹੱਸਦੀ ਰਹਿਣਾ ਅਤੇ ਹਾਂਜੀ-ਹਾਂਜੀ ਕਰਦੀ ਰਹਿਣਾ ਸਭ ਨੂੰ। ਇੱਕ ਦਿਨ ਤੜਕੇ ਚਾਰ ਕੁ ਵਜੇ ਉੱਠ ਕੇ ਬਾਹਰ ਬਾਥਰੂਮ ਬਾਥਰੂਮ ਜਾਣ ਲਈ ਜਦੋਂ ਉਸਨੇ ਕਮਰੇ ਦਾ ਦਰਵਾਜ਼ਾ ਖੋਲ੍ਹਣ ਲੱਗੀ ਤਾਂ ਹਾਰਟ ਅਟੈਕ ਹੋਣ ਕਰਕੇ ਉੱਥੇ ਹੀ ਡਿੱਗ ਪਈ। ਤੇਰੇ ਪਾਪਾ ਇੱਕਦਮ ਖੜਾਕ ਸੁਣ ਕੇ ਉੱਠੇ ਤਾਂ ਦੇਖਿਆ ਤੇਰੀ ਮੰਮੀ ਜ਼ਮੀਨ 'ਤੇ ਲੇਟੀ ਹੋਈ ਸੀ, ਪਰ ਜਸਨੀਤ ਨੂੰ ਕੋਈ ਹੋਸ਼ ਨਹੀਂ ਸੀ। ਤੇਰੇ ਪਾਪਾ ਨੇ ਮੈਨੂੰ ਆਵਾਜ਼ ਲਗਾਈ ਤਾਂ ਕਾ ਅਤੇ ਕਾਰ ਬਾਹਰ ਕੱਢੀ, ਪਰ ਹੌਸਪੀਟਲ ਪਹੁੰਚ ਜਦੋਂ ਡਾਕਟਰ ਨੇ ਚੈੱਕ ਕੀਤਾ ਤਾਂ ਉਹਨਾਂ ਦੱਸਿਆ ਕਿ ਜਸਨੀਤ ਦੀ ਮੌਤ ਹੋ ਚੁੱਕੀ ਹੈ।
ਸਾਡੇ 'ਤੇ ਤਾਂ ਦੁੱਖਾਂ ਦਾ ਪਹਾੜ ਟੁੱਟ ਗਿਆ, ਪਰ ਵਾਹਿਗੁਰੂ ਅੱਗੇ ਕਿਸ ਦਾ ਜ਼ੋਰ ਚੱਲਦਾ। ਫਿਰ ਮਨਪ੍ਰੀਤ ਨੇ ਸਭ ਨੂੰ ਫੋਨ ਕੀਤਾ ਅਤੇ ਜਸਨੀਤ ਦਾ ਸੰਸਕਾਰ ਕੀਤਾ। ਫਿਰ ਦਸ ਦਿਨ ਬਾਅਦ ਭੋਗ ਪਾਇਆ। ਤੂੰ ਛੋਟੀ ਹੋਣ ਕਰਕੇ ਸਾਰਾ ਦਿਨ ਮੰਮੀ ਮੰਮੀ ਦੀ ਰੱਟ ਲਾਈ ਜਾਣੀ ਅਤੇ ਤੈਨੂੰ ਦੇਖ ਕੇ ਸਾਡਾ ਰੋਣਾ ਨਿਕਲ ਜਾਣਾ। ਤੂੰ ਇਹੀ ਕਹਿਣਾ ਕਿ ਮੈਂ ਮੰਮੀ ਕੋਲ ਜਾਣਾ ਹੈ। ਫਿਰ ਜਦੋਂ ਤੇਰੀ ਮੰਮੀ ਨੂੰ ਪੂਰੇ ਹੋਏ ਦੋ ਮਹੀਨੇ ਹੋਏ ਤਾਂ ਤੇਰੀ ਨਾਨੀ ਸੁਰਜੀਤ ਕੌਰ ਸਾਡੇ ਕੋਲ ਆਈ। ਸ਼ਾਮ ਨੂੰ ਮੰਜੇ 'ਤੇ ਬੈਠਿਆਂ ਤੇਰੇ ਵੱਲ ਦੇਖ ਕੇ ਉਹ ਮੈਨੂੰ ਕਹਿਣ ਲੱਗੀ ਕਿ ਭੈਣ ਜੀ, ਗੁੱਸਾ ਨਾ ਕਰਨਾ, ਜੇ ਤੁਹਾਨੂੰ ਸਹੀ ਲੱਗੇ ਤਾਂ ਸਾਨੂੰ ਜਸਨੀਤ ਦੇ ਵਰ੍ਹੀਨੇ ਤੋਂ ਬਾਅਦ ਮਨਪ੍ਰੀਤ ਦਾ ਦੂਜਾ ਵਿਆਹ ਕਰ ਦੇਣਾ ਚਾਹੀਦਾ ਹੈ। ਚਾਹੇ ਮੇਰੀ ਧੀ ਦੀ ਮੌਤ ਹੋਈ ਹੈ, ਪਰ ਜੋਤ ਅਜੇ ਛੋਟੀ ਹੈ ਅਤੇ ਇਸ ਨੂੰ ਮਾਂ ਦੀ ਲੋੜ ਹੈ। ਇਹ ਕਹਿੰਦਿਆਂ ਸੁਰਜੀਤ ਭੈਣ ਜੀ ਦੀਆਂ ਅੱਖਾਂ ਭਰ ਆਈਆਂ। ਮਨਪ੍ਰੀਤ ਦੀ ਵੀ ਅਜੇ ਕੀ ਉਮਰ ਹੈ, ਕਿਵੇਂ ਕੱਟੇਗਾ ਸਾਰੀ ਜ਼ਿੰਦਗੀ? ਮੈਨੂੰ ਸੁਰਜੀਤ ਭੈਣ ਜੀ ਦੀ ਗੱਲ ਤਾਂ ਸਹੀ ਲੱਗੀ, ਪਰ ਅਸੀਂ ਦੋਨੋਂ ਹੀ ਪਰੇਸ਼ਾਨ ਸੀ ਕਿ ਮਨਪ੍ਰੀਤ ਨਾਲ ਗੱਲ ਕੌਣ ਕਰੂ ਅਤੇ ਇਹੋ ਜਿਹੀ ਕੁੜੀ ਕਿਵੇਂ ਲੱਭਾਂਗੇ ਜੋ ਤੈਨੂੰ ਮਾਂ ਦਾ ਪਿਆਰ ਦੇ ਸਕੇ। ਫਿਰ ਮੈਂ ਸੁਰਜੀਤ ਭੈਣ ਜੀ ਨੂੰ ਹੀ ਮਨਪ੍ਰੀਤ ਨਾਲ ਗੱਲ ਕਰਨ ਨੂੰ ਬੋਲਿਆ, ਕਿਉਂਕਿ ਭੈਣ ਜੀ ਦੀ ਗੱਲ ਦਾ ਤਾਂ ਉਸਨੇ ਗੁੱਸਾ ਵੀ ਨਹੀਂ ਕਰਨਾ ਅਤੇ ਗੱਲ ਵੀ ਚੁੱਪਚਾਪ ਸੁਣ ਲੈਣੀ ਹੈ। ਰਾਤ ਨੂੰ ਰੋਟੀ ਖਾਣ ਤੋਂ ਬਾਅਦ ਜਦੋਂ ਅਸੀਂ ਸਾਰੇ ਇੱਕ ਕਮਰੇ ਵਿੱਚ ਬੈਠੇ ਸੀ ਤਾਂ ਸੁਰਜੀਤ ਭੈਣ ਜੀ ਨੇ ਮਨਪ੍ਰੀਤ ਨੂੰ ਪੁੱਛਿਆ ਕਿ ਪੁੱਤ, ਗੁੱਸਾ ਤਾਂ ਨਹੀਂ ਕਰੇਂਗਾ, ਤੇਰੇ ਨਾਲ ਗੱਲ ਕਰਨੀ ਸੀ ਜ਼ਰੂਰੀ। ਮਨਪ੍ਰੀਤ ਮਾਯੂਸ ਜਿਹਾ ਬੋਲਿਆ, ਦੱਸੋ ਮੰਮੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਪੁੱਤ, ਜੋਤ ਅਜੇ ਛੋਟੀ ਹੈ, ਉਸਨੂੰ ਮਾਂ ਦੀ ਲੋੜ ਹੈ। ਹੰਝੂਆਂ ਨਾਲ ਭਰੀਆਂ ਅੱਖਾਂ ਨੂੰ ਚੁੰਨੀ ਦੇ ਇੱਕ ਪਲੜੇ ਨਾਲ ਸਾਫ਼ ਕਰਦਿਆਂ ਸੁਰਜੀਤ ਭੈਣ ਜੀ ਮਨਪ੍ਰੀਤ ਦੇ ਮੋਢੇ 'ਤੇ ਹੱਥ ਰੱਖਦੇ ਹੋਏ ਬੋਲੀ, ਜੇ ਤੂੰ ਕਹੇਂ ਤਾਂ ਅਸੀਂ ਕੁੜੀ ਲੱਭੀਏ ਤੇਰੇ ਲਈ। ਪਰ ਮੰਮੀ, ਤੁਹਾਨੂੰ ਪਤਾ ਤਾਂ ਹੈ ਕਿ ਕੋਈ ਵੀ ਔਰਤ ਦੂਜੇ ਦੇ ਜਵਾਕ ਨੂੰ ਪਿਆਰ ਨਹੀਂ ਕਰਦੀ। ਜੇ ਉਸਨੇ ਜੋਤ ਨਾਲ ਮਤਰੇਈਆਂ ਵਾਲਾ ਸਲੂਕ ਕੀਤਾ ਤਾਂ ਮੇਰੇ ਕੋਲੋਂ ਬਰਦਾਸ਼ਤ ਨਹੀਂ ਹੋਣਾ। ਮਨਪ੍ਰੀਤ ਨੇ ਚਿੰਤਾ ਜਤਾਉਂਦੇ ਹੋਏ ਜਵਾਬ ਦਿੱਤਾ, ਪੁੱਤ, ਤੂੰ ਯਕੀਨ ਰੱਖ, ਅਸੀਂ ਵਧੀਆ ਕੁੜੀਆਂ ਹੀ ਲੱਭਾਂਗੇ। ਬਸ ਤੂੰ ਤਾਂ ਤੂੰ ਹਾਂ ਕਰ ਦੇ।
ਮੈਂ ਅੱਗੇ ਤੇਰੇ ਅੱਗੇ ਹੱਥ ਜੋੜਦੀ ਹਾਂ, ਸੁਰਜੀਤ ਭੈਣ ਜੀ ਤਰਲੇ ਪਾਉਂਦਿਆਂ ਬੋਲੀ। ਬਿਨਾਂ ਮਾਂ ਪੁੱਤ ਤੇਰੀ ਧੀ ਰੁਲ ਜੂ। ਪਹਿਲਾਂ ਮੰਮੀ ਤੁਸੀਂ ਮੇਰੇ ਨਾਲ ਵਾਅਦਾ ਕਰੋ ਕਿ ਤੁਸੀਂ ਸਾਡੇ ਨਾਲ ਹਮੇਸ਼ਾ ਪਹਿਲਾਂ ਦੀ ਤਰ੍ਹਾਂ ਵਰਤਦੇ ਰਹੋਗੇ। ਮਨਪ੍ਰੀਤ ਨੇ ਆਪਣੀ ਸੱਸ ਦੇ ਜੁੜੇ ਹੱਥਾਂ ਨੂੰ ਆਪਣੇ ਹੱਥਾਂ ਨਾਲ ਥੱਲੇ ਕਰਦੇ ਅੱਖਾਂ ਭਰਦੇ ਹੋਏ ਬੋਲਿਆ। ਨਹੀਂ ਸਾਥ ਛੱਡਦੇ ਪੁੱਤ, ਤੂੰ ਚਿੰਤਾ ਨਾ ਕਰ, ਸੁਰਜੀਤ ਭੈਣ ਜੀ ਨੇ ਮਨਪ੍ਰੀਤ ਦੇ ਸਿਰ 'ਤੇ ਪਿਆਰ ਨਾਲ ਹੱਥ ਰੱਖਦੇ ਹੋਏ ਬੋਲਾ। ਕੁਝ ਚਿਰ ਗੱਲਾਂ ਬਾਤਾਂ ਕਰਕੇ ਮਨਪ੍ਰੀਤ ਆਪਣੇ ਕਮਰੇ ਵਿੱਚ ਸੌਣ ਚਲਾ ਗਿਆ। ਮੈਂ ਤਾਂ ਭੈਣ ਜੀ ਉਸੇ ਕਮਰੇ ਵਿੱਚ ਮੈਂ ਅਤੇ ਭੈਣ ਜੀ ਤਾਂ ਉਸੇ ਕਮਰੇ ਵਿੱਚ ਆਪਣੇ ਆਪਣੇ ਮੰਜੇ 'ਤੇ ਲੇਟ ਗਈਆਂ। ਧੀਏ, ਸੁਰਜੀਤ ਭੈਣ ਜੀ ਤਿੰਨ ਕੁ ਦਿਨ ਰਹਿ ਕੇ ਮਨਪ੍ਰੀਤ ਦੇ ਦੂਜੇ ਵਿਆਹ ਦੀ ਸਲਾਹ ਦੇ ਕੇ ਆਪਣੇ ਪਿੰਡ ਵਾਪਸ ਚਲੀ ਗਈ। ਫਿਰ ਜਸਨੀਤ ਦੇ ਵਰੀਨੇ ਤੋਂ ਬਾਅਦ ਮੈਂ ਅਤੇ ਸੁਰਜੀਤ ਭੈਣ ਜੀ ਨੇ ਸਾਰੇ ਰਿਸ਼ਤੇਦਾਰਾਂ ਨੂੰ ਫੋਨ 'ਤੇ ਕਹਿ ਦਿੱਤਾ ਕਿ ਉਹ ਮਨਪ੍ਰੀਤ ਲਈ ਕੁੜੀ ਦੇਖਣ, ਕਿਉਂਕਿ ਮੈਨੂੰ ਦਿਲ ਦੀ ਬਿਮਾਰੀ ਕਰਕੇ ਮੈਂ ਜਲਦੀ ਤੋਂ ਜਲਦੀ ਮਨਪ੍ਰੀਤ ਦਾ ਵਿਆਹ ਕਰਨਾ ਚਾਹੁੰਦੀ ਸੀ। ਘਰ ਸਾਂਭਣਾ ਹੁਣ ਮੇਰੇ ਵੱਸ ਦੀ ਗੱਲ ਵੀ ਨਹੀਂ ਸੀ। ਦੋ ਕੁ ਮਹੀਨੇ ਬਾਅਦ ਕਿਸੇ ਰਿਸ਼ਤੇਦਾਰ ਨੇ ਮਨਪ੍ਰੀਤ ਬਿੰਦਰ ਦੀ ਮਨਪ੍ਰੀਤ ਲਈ ਦੱਸ ਪਾਈ। ਉਹਨਾਂ ਨੇ ਕਿਹਾ ਕਿ ਕੁੜੀ ਬਹੁਤ ਸੋਹਣੀ ਹੈ, ਸਿਆਣੀ ਹੈ ਅਤੇ ਘਰ ਸਾਂਭਣ ਵਾਲੀ ਹੈ, ਪਰ ਤਲਾਕਸ਼ੁਦਾ ਹੈ। ਮੈਂ ਸੁਰਜੀਤ ਭੈਣ ਜੀ ਨੂੰ ਫੋਨ ਕਰਕੇ ਇਸ ਰਿਸ਼ਤੇ ਬਾਰੇ ਦੱਸਿਆ ਅਤੇ ਘਰ ਆਉਣ ਨੂੰ ਬੋਲਿਆ ਤਾਂ ਜੋ ਬਹਿ ਕੇ ਸਲਾਹ ਕਰ ਸਕੀਏ। ਹਫ਼ਤੇ ਬਾਅਦ ਤੇਰਾ ਮਾਮਾ ਕੁਲਜੀਤ ਸੁਰਜੀਤ ਭੈਣ ਜੀ ਨੂੰ ਮੋਟਰਸਾਈਕਲ 'ਤੇ ਸਾਡੇ ਕੋਲ ਛੱਡ ਗਿਆ। ਫਿਰ ਸ਼ਾਮ ਨੂੰ ਅਸੀਂ ਸਾਰੇ ਬਰਾਂਡੇ ਵਿੱਚ ਮੰਜੇ 'ਤੇ ਬੈਠੇ ਜਸਨੀਤ ਦੀਆਂ ਗੱਲਾਂ ਕਰ ਰਹੇ ਸੀ ਕਿ ਸੁਰਜੀਤ ਭੈਣ ਜੀ ਨੇ ਮੇਰੇ ਚਿਹਰੇ 'ਤੇ ਪਰੇਸ਼ਾਨੀ ਵਾਲੇ ਹਾਵ-ਭਾਵ ਦੇਖ ਪੁੱਛਿਆ ਪੁੱਛ ਲਿਆ ਕਿ ਕੀ ਗੱਲ ਹੈ ਭੈਣ ਜੀ, ਪਰੇਸ਼ਾਨ ਲੱਗਦੇ ਹੋ? ਮੈਂ ਆਪਣੇ ਮਨ ਵਿਚਲੇ ਡਰ ਨੂੰ ਸ਼ਬਦਾਂ ਦਾ ਰੂਪ ਦਿੰਦੇ ਹੋਏ ਉਹਨਾਂ ਅੱਗੇ ਰੱਖਦੇ ਹੋਏ ਦੱਸਿਆ ਕਿ ਭੈਣ ਜੀ, ਕੁੜੀ ਤਾਂ ਕਹਿੰਦੇ ਵਧੀਆ, ਪਰ ਤਲਾਕਸ਼ੁਦਾ ਹੈ। ਪਤਾ ਨਹੀਂ ਕਿਹੜੀ ਗੱਲੋਂ ਤਲਾਕ ਹੋਇਆ ਹੋਣਾ। ਇਹ ਨਾ ਹੋਵੇ ਕਿ ਸਾਰੀ ਗਲਤੀ ਕੁੜੀ ਦੀ ਹੋਵੇ ਅਤੇ ਤਲਾਕ ਵੀ ਕੁੜੀ ਕਰਕੇ ਹੋਇਆ ਹੋਵੇ। ਸੁਰਜੀਤ ਭੈਣ ਜੀ ਮੇਰੇ ਮਨ ਦੀ ਦੁਬਿਧਾ ਸਮਝ ਗਏ। ਉਹਨਾਂ ਨੇ ਮੈਨੂੰ ਸਮਝਾਇਆ ਕਿ ਜ਼ਰੂਰੀ ਨਹੀਂ ਕੁੜੀ ਗਲਤ ਹੋਵੇ, ਕੀ ਪਤਾ ਮੁੰਡੇ ਦਾ ਕਸੂਰ ਹੋਵੇ, ਕੀ ਪਤਾ ਸੱਸ ਸਹੁਰੇ ਦਾ ਜਾਂ ਨਨਾਣ ਜਾਂ ਜਠਾਣੀ ਨੇ ਹੀ ਕੁੜੀ ਨੂੰ ਵਸਣ ਨਾ ਦਿੱਤਾ ਹੋਵੇ।
ਇੰਨਾ ਨਾ ਸੋਚੋ ਭੈਣ ਜੀ, ਸਾਨੂੰ ਆਪਣੇ ਕੋਲੋਂ ਹੀ ਖ਼ਿਆਲੀ ਗੱਲਾਂ ਬਣਾ ਕੇ ਕਿਸੇ ਬਾਰੇ ਵਿਚਾਰਧਾਰਾ ਨਹੀਂ ਬਣਾਉਣੀ ਚਾਹੀਦੀ। ਤੁਸੀਂ ਯਕੀਨ ਰੱਖੋ ਸੱਚੇ ਪਾਤਸ਼ਾਹ ਉੱਤੇ, ਸਭ ਵਧੀਆ ਕਰੂ ਵਾਹਿਗੁਰੂ। ਸੁਰਜੀਤ ਭੈਣ ਜੀ ਨੇ ਦੋਨੋਂ ਹੱਥ ਜੋੜਦੇ ਹੋਏ ਬਰਾਂਡੇ ਵਿੱਚ ਲੱਗੀ ਗੁਰੂ ਨਾਨਕ ਦੇਵ ਜੀ ਦੀ ਫੋਟੋ ਵੱਲ ਇਸ਼ਾਰਾ ਕਰਦੇ ਹੋਏ ਮੈਨੂੰ ਸਮਝਾਇਆ। ਅਗਲੇ ਦਿਨ ਸਵੇਰੇ ਹੀ ਮੈਂ ਵਿਚੋਲੇ ਨੂੰ ਫੋਨ ਕਰ ਚਾਰ ਦਿਨ ਬਾਅਦ ਕੁੜੀ ਵਾਲਿਆਂ ਨਾਲ ਵਿਚੋਲੇ ਦੇ ਘਰ ਹੀ ਮਿਲਣ ਦੀ ਸਲਾਹ ਕਰ ਲਈ ਅਤੇ ਸੁਰਜੀਤ ਭੈਣ ਜੀ ਨੂੰ ਬੇਨਤੀ ਕੀਤੀ ਕਿ ਹੁਣ ਪੰਦਰਾਂ ਕੁ ਦਿਨ ਉਹ ਸਾਡੇ ਕੋਲ ਹੀ ਰਹਿਣ। ਸੁਰਜੀਤ ਭੈਣ ਜੀ ਨੂੰ ਸੀ ਕਿ ਦੋ ਕੁ ਦਿਨ ਰਹਿ ਕੇ ਉਹਨਾਂ ਨੇ ਵਾਪਸ ਆਪਣੇ ਘਰ ਚਲੇ ਜਾਣਾ ਹੈ, ਇਸ ਲਈ ਉਹ ਦੋ ਕੁ ਸੂਟ ਲੈ ਕੇ ਆਏ ਸੀ। ਬਾਕੀ ਦੀ ਕਹਾਣੀ ਅਗਲੇ ਭਾਗ ਵਿੱਚ। ਧੰਨਵਾਦ ਜੀ।